ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਸੁੱਕੀ ਚਟਪਟੀ ਅਰਬੀ ਦੀ ਸਬਜ਼ੀ। ਬੜੀ ਜਲਦੀ ਜਲਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਇਹ ਸਬਜ਼ੀ ਨੂੰ ਤੁਸੀਂ ਸਫ਼ਰ ਦੌਰਾਨ ਵੀ ਨਾਲ ਲੈ ਕੇ ਜਾ ਸਕਦੇ ਹੋ ਜਾਂ ਬੱਚਿਆਂ ਦੇ ਟਿਫਿਨ ਵਿੱਚ ਵੀ ਦੇ ਸਕਦੇ ਹੋ। ਚਲੋ ਫਿਰ ਜਲਦੀ ਜਲਦੀ ਬਣਾਉਣੀ ਸ਼ੁਰੂ ਕਰਦੇ ਹਾਂ ਅਰਬੀ ਦੀ ਸਬਜ਼ੀ। ਸਭ ਤੋਂ ਪਹਿਲਾਂ ਅਸੀਂ ਇੱਥੇ ਅੱਧਾ ਕਿਲੋ ਅਰਬੀ ਨੂੰ ਲੰਬੇ ਲੰਬੇ ਪੀਸਾਂ ਵਿੱਚ ਕੱਟ ਕਰਕੇ ਰੱਖ ਲਿਆ ਹੈ। ਤੁਸੀਂ ਚਾਹੋ ਤੇ ਇਹਨੂੰ ਗੋਲ ਗੋਲ ਪੀਸਾਂ ਵਿੱਚ ਵੀ ਕੱਟ ਕਰ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਅੱਧਾ ਘੰਟਾ ਪਹਿਲਾਂ ਮੈਂ ਨਮਕ ਲਗਾਇਆ ਸੀ ਤੇ ਹੁਣ ਅਸੀਂ ਇਹਨੂੰ ਵਾਸ਼ ਕਰਨਾ ਆ। ਇਸ ਤਰੀਕੇ ਨਾਲ ਇਹਦੇ ਵਿੱਚ ਪਾਣੀ ਪਾ ਕੇ ਅਰਬੀ ਨੂੰ ਅਸੀਂ ਚੰਗੀ ਤਰ੍ਹਾਂ ਮਲ-ਮਲ ਕੇ ਧੋਣਾ ਆ ਤਿੰਨ ਤੋਂ ਚਾਰ ਵਾਰੀ। ਤੇ ਅਰਬੀ ਨੂੰ ਧੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਵਿੱਚ ਇੱਕ ਲੇਸ ਹੁੰਦੀ ਹੈ ਜਿਹਨੂੰ ਉਤਾਰਨਾ ਜ਼ਰੂਰੀ ਹੈ। ਤੇ ਚੰਗੀ ਤਰ੍ਹਾਂ ਅਸੀਂ ਇੱਦਾਂ ਇਸ ਤਰੀਕੇ ਨਾਲ ਮਲ-ਮਲ ਕੇ ਵਾਸ਼ ਕਰ ਲਾਂਗੇ। ਤੇ ਹੱਥਾਂ 'ਤੇ ਤੁਸੀਂ ਗਲਵਜ਼ ਪਾ ਲਿਓ, ਨਹੀਂ ਤਾਂ ਹੱਥਾਂ 'ਤੇ ਖਾਰਸ਼ ਹੋ ਸਕਦੀ ਹੈ। ਤੇ ਅਰਬੀ ਨੂੰ ਧੋਣ ਤੋਂ ਬਾਅਦ ਅਸੀਂ ਇੱਕ ਛਾਨਣੀ ਵਿੱਚ ਪਾ ਲਿਆ ਹੈ ਤਾਂ ਕਿ ਇਹਦਾ ਸਾਰਾ ਪਾਣੀ ਚੰਗੀ ਤਰ੍ਹਾਂ ਨਿਕਲ ਸਕੇ। ਹੁਣ ਇੱਕ ਕੜਾਹੀ ਵਿੱਚ ਦੋ ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਲਵਾਂਗੇ। ਇਹਨੂੰ ਮੀਡੀਅਮ ਫਲੇਮ ਤੇ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਇੱਥੇ ਤੁਸੀਂ ਸਰ੍ਹੋਂ ਦਾ ਹੀ ਯੂਜ਼ ਕਰਿਓ, ਸਰ੍ਹੋਂ ਦੇ ਤੇਲ ਵਿੱਚ ਹੀ ਅਰਬੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ। ਤੇ ਸਾਰੀ ਅਰਬੀ ਨੂੰ ਅਸੀਂ ਤੇਲ ਵਿੱਚ ਪਾ ਦਾਂਗੇ। ਇਹਨੂੰ ਅਸੀਂ ਦਸ ਕੁ ਮਿੰਟ ਲਈ ਫਰਾਈ ਕਰਨਾ ਆ। ਤੇ ਚਮਚ ਦਾ ਚੌਥਾ ਕੁ ਹਿੱਸਾ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ, ਬਿਲਕੁਲ ਥੋੜ੍ਹਾ ਜਿਹਾ ਹੀ, ਕਿਉਂਕਿ ਅਸੀਂ ਅਰਬੀ ਨੂੰ ਪਹਿਲਾਂ ਵੀ ਨਮਕ ਲਗਾ ਕੇ ਰੱਖਿਆ ਸੀ। ਤੇ ਦਸ ਮਿੰਟ ਲਈ ਅਸੀਂ ਇਹਨੂੰ ਮੀਡੀਅਮ ਫਲੇਮ ਤੇ ਫਰਾਈ ਕਰ ਲਾਂਗੇ ਬਿਨਾਂ ਢੱਕੇ। ਇੱਥੇ ਸਾਨੂੰ ਪੰਜ ਕੁ ਮਿੰਟ ਹੋ ਗਏ ਅਰਬੀ ਨੂੰ ਫਰਾਈ ਕਰਦਿਆਂ। ਦੇਖੋ ਇੱਥੇ ਕਲਰ ਥੋੜ੍ਹਾ ਜਿਹਾ ਚੇਂਜ ਹੋ ਗਿਆ ਅਰਬੀ ਦਾ। ਇਸੇ ਤਰੀਕੇ ਨਾਲ ਅਸੀਂ ਪੰਜ ਸੱਤ ਮਿੰਟ ਹੋਰ ਅਰਬੀ ਨੂੰ ਫਰਾਈ ਕਰ ਲਾਂਗੇ। ਲਓ ਜੀ, ਇੱਥੇ ਹੋ ਗਏ ਨੇ ਸਾਨੂੰ ਦਸ ਤੋਂ ਬਾਰਾਂ ਮਿੰਟ ਅਰਬੀ ਨੂੰ ਫਰਾਈ ਕਰਦਿਆਂ ਤੇ ਅਰਬੀ ਬਿਲਕੁਲ ਚੰਗੀ ਤਰ੍ਹਾਂ ਫਰਾਈ ਹੋ ਗਈ ਹੈ। ਇਹ ਦੇਖੋ ਕਿੰਨਾ ਵਧੀਆ ਕਲਰ ਆ ਗਿਆ ਆ। ਤੇ ਇੱਦਾਂ ਫਰਾਈ ਕਰਨਾ ਬਹੁਤ ਜ਼ਰੂਰੀ ਹੈ ਅਰਬੀ ਨੂੰ ਸਬਜ਼ੀ ਬਣਾਉਣ ਤੋਂ ਪਹਿਲਾਂ। ਇੱਥੇ ਮੈਂ ਤੁਹਾਨੂੰ ਕੱਟ ਕਰਕੇ ਦਿਖਾਣੀ, ਦੇਖੋ ਅਰਬੀ ਪੂਰੀ ਤਰ੍ਹਾਂ ਗਲ ਚੁੱਕੀ ਹੈ। ਤੇ ਜੇ ਤੁਸੀਂ ਨਹੀਂ ਫਰਾਈ ਕਰਨਾ ਚਾਹੁੰਦੇ ਤਾਂ ਤੁਸੀਂ ਅਰਬੀ ਨੂੰ ਪਹਿਲਾਂ ਬੋਇਲ ਕਰ ਸਕਦੇ ਹੋ, ਫਿਰ ਹੀ ਯੂਜ਼ ਕਰਿਓ। ਤੇ ਹੁਣ ਅਸੀਂ ਅਰਬੀ ਨੂੰ ਇੱਕ ਵੱਡੀ ਪੌਣੀ ਵਿੱਚ ਕੱਢ ਲਾਂਗੇ ਤਾਂ ਕਿ ਇਹਦਾ ਐਕਸਟਰਾ ਤੇਲ ਸਾਰਾ ਨਿਕਲ ਜਾਵੇ। ਇੰਨਾ ਕੁ ਤੇਲ ਬਚਿਆ ਬਾਕੀ, ਤੇ ਇਹ 'ਚੋਂ ਅਸੀਂ ਥੋੜ੍ਹਾ ਜਿਹਾ ਤੇਲ ਕੱਢ ਲੈਂਦੇ ਹਾਂ ਕਿਉਂਕਿ ਅਰਬੀ ਵਿੱਚ ਵੀ ਕਾਫੀ ਤੇਲ ਹੈਗਾ ਆ। ਤੇ ਥੋੜ੍ਹੇ ਜਿਹੇ ਤੇਲ ਵਿੱਚ ਹੀ ਆਪਾਂ ਸਬਜ਼ੀ ਬਣਾ ਲਾਂਗੇ। ਤੇ ਗੈਸ ਦੀ ਫਲੇਮ ਨੂੰ ਲੋ ਕਰਕੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ। ਤੇ ਥੋੜ੍ਹਾ ਜਿਹਾ ਜੀਰਾ ਤੜਕਣ ਤੇ ਹੁਣ ਪਾਵਾਂਗੇ ਇੱਥੇ ਕਰਸ਼ ਕੀਤਾ ਹੋਇਆ ਅਦਰਕ ਤੇ ਲਸਣ। ਇਹਨੂੰ ਮੈਂ ਛੋਟੇ ਕੱਦੂਕਸ ਨਾਲ ਅਦਰਕ ਤੇ ਲਸਣ ਨੂੰ ਕੱਦੂਕਸ ਕਰ ਲਿਆ ਸੀ। ਚਾਰ ਕੁ ਤੁਰੀਆਂ ਲਸਣ ਦੀਆਂ ਸੀ ਤੇ ਛੋਟਾ ਜਿਹਾ ਟੁਕੜਾ ਅਦਰਕ ਦਾ ਸੀ। ਤੇ ਫਰਾਈ ਕਰਨ ਵਾਸਤੇ ਤੇਲ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਆ, ਥੋੜ੍ਹਾ ਜਿਹਾ ਤੇਲ ਹੁਣ ਇਹਦੇ ਵਿੱਚ ਹੋਰ ਪਾ ਦਾਂਗੇ।
ਇੱਥੇ ਇੱਕ ਚਮਚ ਮੈਂ ਤੇਲ ਦੁਬਾਰਾ ਐਡ ਕੀਤਾ ਆ। ਅਦਰਕ ਤੇ ਲਸਣ ਨੂੰ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ, ਹਲਕਾ ਜਿਹਾ ਕਲਰ ਚੇਂਜ ਹੋ ਜਾਵੇ। ਹੁਣ ਪਾਵਾਂਗੇ ਇੱਥੇ ਅੱਧਾ ਚਮਚ ਹਲਦੀ ਤੇ ਪੌਣਾ ਕੁ ਚਮਚ ਪਾ ਦਾਂਗੇ ਧਨੀਆ ਪਾਊਡਰ। ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨ ਲਾਂਗੇ ਅੱਧੇ ਕੁ ਮਿੰਟ ਤੱਕ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਫਰਾਈ ਕੀਤੀ ਹੋਈ ਅਰਬੀ ਤੇ ਚੰਗੀ ਤਰ੍ਹਾਂ ਫਟਾਫਟ ਅਰਬੀ ਨੂੰ ਮਸਾਲੇ ਦੇ ਨਾਲ ਮਿਕਸ ਕਰ ਲਾਂਗੇ। ਇੱਥੇ ਅਸੀਂ ਪਾਣੀ ਦਾ ਯੂਜ਼ ਬਿਲਕੁਲ ਨਹੀਂ ਕਰਨਾ, ਨਹੀਂ ਤਾਂ ਅਰਬੀ ਦੀ ਸਬਜ਼ੀ ਭੁੱਜੀ ਭੁੱਜੀ ਨਹੀਂ ਬਣੇਗੀ। ਹੁਣ ਇਹਦੇ ਵਿੱਚ ਪਾਵਾਂਗੇ ਟੇਸਟ ਦੇ ਅਕੋਰਡਿੰਗ ਮਿਰਚਾਂ। ਮੈਂ ਇੱਥੇ ਦੋ ਮਿਰਚਾਂ ਲਈਆਂ ਨੇ, ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਦੁਬਾਰਾ ਮਿਕਸ ਕਰ ਲਾਂਗੇ। ਤੇ ਜੇ ਤੁਸੀਂ ਪਹਿਲੀ ਵਾਰੀ ਮੇਰੇ ਚੈਨਲ ਤੇ ਆਏ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਹੁਣ ਅਸੀਂ ਇੱਥੇ ਪਾਵਾਂਗੇ ਤਿੰਨ ਤੋਂ ਚਾਰ ਮੀਡੀਅਮ ਸਾਈਜ਼ ਦੇ ਲੰਬੇ ਕੱਟੇ ਹੋਏ ਪਿਆਜ਼। ਪਿਆਜ਼ ਇੱਥੇ ਆ ਕੇ ਅਸੀਂ ਪਾਣੇ ਨੇ ਜਦੋਂ ਬਿਲਕੁਲ ਅਰਬੀ ਬਣਨ ਵਾਲੀ ਹੋਵੇ। ਤੇ ਇੱਕ ਵਾਰੀ ਦੁਬਾਰਾ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਨਮਕ ਪਾ ਦਾਂਗੇ ਪਿਆਜ਼ਾਂ ਦੇ ਹਿਸਾਬ ਨਾਲ। ਅਰਬੀ ਦਾ ਨਮਕ ਅਸੀਂ ਪਹਿਲਾਂ ਪਾ ਲਿਆ ਸੀ। ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਪੰਜ ਤੋਂ ਸੱਤ ਮਿੰਟ ਲਈ ਅਰਬੀ ਨੂੰ ਢੱਕ ਕੇ ਪਕਾਉਣਾ ਆ। ਪੰਜ ਮਿੰਟ ਬਾਅਦ ਚੈੱਕ ਕਰਦੇ ਹਾਂ। ਲਓ ਜੀ, ਇੱਥੇ ਸਬਜ਼ੀ ਬਣ ਕੇ ਤਿਆਰ ਹੈ। ਇੱਕ ਵਾਰੀ ਹਿਲਾ ਕੇ ਹੁਣ ਅਸੀਂ ਇਹਦੇ ਵਿੱਚ ਫਰੈਸ਼ ਕੁੱਟੀ ਹੋਈ ਕਾਲੀ ਮਿਰਚ ਐਡ ਕਰਾਂਗੇ। ਚਮਚ ਦਾ ਚੌਥਾ ਹਿੱਸਾ, ਜ਼ਿਆਦਾ ਨਹੀਂ ਪਾਉਣੀ ਕਾਲੀ ਮਿਰਚ। ਤੇ ਬਰੀਕ ਕੱਟਿਆ ਹਰਾ ਧਨੀਆ ਪਾ ਕੇ ਹੁਣ ਅਸੀਂ ਇਹਨੂੰ ਸਰਵ ਕਰ ਲਾਂਗੇ। ਤੇ ਤੁਸੀਂ ਇਹਨੂੰ ਨਾਨ ਨਾਲ, ਪਰੌਂਠਿਆਂ ਨਾਲ, ਪੂਰੀ ਨਾਲ, ਕਿਸੇ ਵੀ ਚੀਜ਼ ਨਾਲ ਇਹਨੂੰ ਖਾਓ, ਇਹ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਲੱਗਦੀ ਹੈ। ਤੇ ਮੈਂ ਇਹਨੂੰ ਸਰਵ ਕੀਤਾ ਆ ਪਰੌਂਠਿਆਂ ਦੇ ਨਾਲ, ਤੇ ਤੁਸੀਂ ਵੀ ਇਹਨੂੰ ਇੰਜੋਏ ਕਰੋ, ਜ਼ਰੂਰ ਇੱਕ ਵਾਰੀ ਟਰਾਈ ਕਰੋ। ਤੇ ਜੇ ਅੱਜ ਦੀ ਇਹ ਅਰਬੀ ਦੀ ਰੈਸਪੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦੀ ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ।